ਹੈਲੋ।
ਸ਼ੁਰੂ ਹੋ ਗਈ।
ਧੰਨਵਾਦ ਜੀ ਤਮਾਮ ਸਾਥੀਆਂ ਦਾ
ਹੈਲੋ।
ਜਿਹੜੇ ਤੁਸੀਂ ਲੋਕ ਇੱਥੇ ਪਹੁੰਚੇ ਹੋ, ਕਿਉਂਕਿ ਮੈਂ ਸਮਝਦਾ ਕਿ ਆਸੇ-ਪਾਸੇ ਜਿੱਤ ਦਾ ਮਾਹੌਲ ਵੀ ਹੈ, ਜਸ਼ਨ ਦਾ ਮਾਹੌਲ ਹੈ, ਲੇਕਿਨ ਤੁਸੀਂ ਸਾਡੀ ਗੱਲਬਾਤ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਆਏ ਹੋ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਪ੍ਰੈਸ ਵਾਲੇ ਭਰਾਵਾਂ ਦਾ। ਪਹਿਲਾਂ ਤਾਂ ਮੈਂ ਤਮਾਮ ਲੋਕ ਚੁਣੇ ਹੋਏ ਜਿੰਨੇ ਵੀ ਚਾਰ ਐਮਐਲਏ ਨੇ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਇੱਕ ਤਾਂ ਮਿਸਟਰ ਰੰਧਾਵਾ ਜਿੱਤੇ ਨੇ ਡੇਰਾ ਬਾਬਾ ਨਾਨਕ ਤੋਂ ਔਰ ਜਿੱਤੇ ਨੇ ਉਸ ਤੋਂ ਬਾਅਦ ਚੱਬੇਵਾਲ ਸਾਹਿਬ ਦੇ ਬੇਟੇ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਖਾਸ ਕਰਕੇ ਮੇਰੇ ਛੋਟੇ ਭਰਾ, ਮੇਰੇ ਦਿਲ ਦੇ ਬੜੇ ਕਰੀਬੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਔਰ ਇੱਕ ਆਮ ਘਰ ਨਾਲ ਸੰਬੰਧਿਤ ਰੱਖਣ ਵਾਲਾ ਵਿਅਕਤੀ ਕਾਲਾ ਢਿੱਲੋਂ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ ਬੁਲੰਦ ਰੱਖਿਆ। ਮੈਂ ਆਪਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹੁੰਦਾ। ਨਾਲ ਹੀ ਨਾਲ ਇਹ ਪਬਲਿਕ ਮੈਂਡੇਟ ਹੈ, ਲੋਕਾਂ ਦਾ ਮੈਂਡੇਟ ਹੈ ਔਰ ਲੋਕਾਂ ਦੇ ਮੈਂਡੇਟ ਨੂੰ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ ਹੈ ਕਿ ਜੋ ਲੋਕਾਂ ਦਾ ਮੈਂਡੇਟ ਹੈ, ਉਹ ਸਾਡੇ ਸਿਰ ਮੱਥੇ। ਲੇਕਿਨ ਮੈਂ ਦੋ ਚਾਰ ਗੱਲਾਂ ਇਸ ਚੁਣਾਵੀ ਪ੍ਰਤੀ ਦੱਸਣਾ ਚਾਹੁੰਦਾ। ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ, ਤੇ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 2157 ਵੋਟਾਂ ਦੇ ਫਰਕ ਨਾਲ ਜਿੱਤ ਗਏ, ਯਾਨੀ ਕਿ 28,254 ਵੋਟਾਂ ਕਾਲਾ ਢਿੱਲੋਂ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 26,097 ਵੋਟਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਆਈ ਔਰ ਬੀਜੇਪੀ 17,958 ਵੋਟਾਂ ਲੈ ਕੇ ਗਈ। ਔਰ ਕਹਿਣ ਦਾ ਭਾਵ ਹੈ ਕਿ 28,254 ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਉੱਥੇ ਹੋ ਗਈ, ਕਿਉਂਕਿ ਜਿਹੜਾ ਕੰਟੈਸਟ ਸੀਗਾ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੀਆਂ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ। ਬੀਜੇਪੀ ਵੀ ਆਪਣਾ ਜਿਹੜਾ 17,958 ਵੋਟਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਹੋਈ। ਚੱਬੇਵਾਲ 51,904 ਵੋਟਾਂ ਹੀ ਪਈਆਂ ਜਿੱਤਣ ਵਾਲੇ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23,000 ਨਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਹਾ ਔਰ ਬੀਜੇਪੀ 8600 ਵੋਟ ਹੀ ਲੈ ਕੇ ਗਈ।
ਹੁਣ ਇੰਟਰਸਟਿੰਗ ਗੱਲ ਹੈ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ। ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ 59,000 ਵੋਟਾਂ, 59104, ਤੇ ਕਾਂਗਰਸ 53,000 ਵੋਟ ਲੈ ਕੇ ਗਈ। ਬੀਜੇਪੀ ਕੇਵਲ 6500 ਵੋਟ ਲੈ ਕੇ ਗਈ। ਜਿਹੜੀ ਉਹ 53,000 ਵੋਟ ਸੀ, ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ, ਯਾਨੀ ਕਿ ਕਾਂਗਰਸ ਨੇ ਆਪਦੀ ਜਿਹੜੀ ਵੋਟ ਸੀਗੀ ਉਹਨੂੰ ਉਵੇਂ ਸਿਕਿਉਰ ਕਰਕੇ ਰੱਖਿਆ। ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ, ਲੇਕਿਨ ਉਹਨੇ ਆਪਦਾ ਉਵੇਂ ਬਰਕਰਾਰ ਸਿਕਿਉਰ ਵੋਟ ਰੱਖੀ, ਲੇਕਿਨ ਅਸੀਂ ਉਹ ਚੁਣਾਵ ਹਾਰ ਗਏ। ਉਹਦਾ ਮੁੱਖ ਕਾਰਨ ਸੀਗਾ ਜੋ ਗਿੱਦੜਬਾਹਾ ਹੋਇਆ, ਉਹ ਡੇਰਾ ਬਾਬਾ ਨਾਨਕ ਹੋਇਆ। ਹੁਣ ਜੇ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 2022 ਦੇ ਵਿੱਚ 86% ਪੋਲਿੰਗ ਹੋਈ ਸੀਗੀ, 86%। ਇਸ ਵਾਰੀ 2024 ਚ ਪੋਲਿੰਗ ਹੋਈ ਹੈ 80%। ਉਦੋਂ 86% ਪੋਲਿੰਗ ਸੀ, ਅਸੀਂ ਵੋਟਾਂ ਲੈ ਕੇ ਗਏ ਸੀ 50,433 ਵੋਟਾਂ ਦੇ ਲਗਭਗ, ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲੈ ਕੇ ਗਈ ਆ 50,000 ਵਿਦ ਪੋਸਟਲ ਬੈਲਟ ਪਾ ਕੇ। 49,397 ਵੈਸੇ ਹੁੰਦੀ ਸੀ, ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਪਦਾ ਟਾਰਗੇਟ ਜਿਹੜਾ 2022 ਦਾ ਸੀ, ਉਹ ਅਸੀਂ ਅਚੀਵ ਕਰ ਲਿਆ। ਜਿੱਥੇ ਸਾਨੂੰ ਮਾਰ ਪਈ, ਜਿਹੜੇ ਕਰਕੇ ਅਸੀਂ ਹਾਰੇ ਆ, ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25,000 ਮਨਪ੍ਰੀਤ ਬਾਦਲ ਜਾਂ 30,000 ਵੋਟ ਸਿਕਿਉਰ ਕਰੇਗਾ, ਲੇਕਿਨ ਬੀਜੇਪੀ ਜਿਹੜੀ ਸੀ ਉਹ 12,174 ਵੋਟਾਂ ਤੇ ਸਿਮਟ ਕੇ ਰਹਿ ਗਈ ਮੁਕੰਮਲ ਤੌਰ ਤੇ, ਜਦਕਿ ਆਮ ਆਦਮੀ ਪਾਰਟੀ 71,000। ਉਹਦਾ ਕਾਰਨ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ, ਉਹਦੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ 'ਚ, ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ। ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 38,000 ਵੋਟ ਪਈ ਸੀ ਪਿਛਲੀ ਵਾਰੀ, ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ, ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ। ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਪਦੇ ਹਥਿਆਰ ਸਿੱਟ ਤੇ, ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ, ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ। ਐਵੇਂ ਹੀ ਗਿੱਦੜਬਾਹਾ ਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਿਹਾ। ਅਕਾਲੀ ਦਲ ਦਾ ਚੋਣ ਨਾ ਲੜਨਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਦਾ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ 15,000 ਵੋਟ, ਕਿਤੇ ਨਾ ਕਿਤੇ 20,000 25,000 ਵੋਟ ਸਿਕਿਉਰ ਕਰਦਾ, ਜੇ ਜਾਂ ਉਹ ਮਨਪ੍ਰੀਤ ਆਪਦਾ ਟਾਰਗੇਟ ਅਚੀਵ ਕਰਦਾ। ਸੋ ਤੁਸੀਂ ਦੇਖੋ ਨਾ, ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਦੋਂ ਹੰਸਰਾਜ ਹੰਸ ਆਏ, ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਵੋਟ ਸਿਕਿਉਰ ਕਰ ਸਕੇ ਬੀਜੇਪੀ। ਸੋ ਅਸੀਂ ਆਪਦਾ ਟਾਰਗੇਟ ਵੋਟਡ ਜਿਹੜਾ ਹੈ 80%, ਹਾਲਾਂਕਿ 86% ਨਾਲ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ। ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ, ਕਿਉਂਕਿ ਜਿਹੜਾ ਥਰਡ ਕੈਂਡੀਡੇਟ ਨਾਲ ਡਿਵੀਜ਼ਨ ਆਫ ਵੋਟਸ ਹੈ, ਉਹ ਜਿਹੜੀਆਂ ਨਹੀਂ ਹੋ ਸਕੀਆਂ। ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾਂ, ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜਬਾਹਾ ਦੀਆਂ, ਉਹ ਚੋਣਾਂ ਅਸੀਂ ਹਾਰ ਗਏ। ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ, ਉਹ ਕਿਤੇ ਨਾ ਕਿਤੇ ਬਾਅਦ ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਚੋਂ। ਪਤਾ ਨਹੀਂ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ। ਇਸ ਕਰਕੇ ਜਿਹੜੀ ਅਸੀਂ ਇਹ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਨੂੰ ਇਹ ਮੈਂਡੇਟ ਜਿਹੜਾ ਹੈ ਸਵੀਕਾਰ ਹੈ। ਗਿੱਦੜਬਾਹਾ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ। 13 ਵਿੱਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ। ਇਹ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਬੈਸਟ ਚੁਆਇਸ ਔਰ ਫਸਟ ਚੁਆਇਸ ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ। ਬਾਈ ਇਲੈਕਸ਼ਨ ਆਮ ਤੌਰ ਤੇ, ਅਮੂਮਨ ਤੌਰ ਤੇ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ, ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ। ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਦੇ ਪਏ ਹੈ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਹੈ। ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਝੁਕਾਵ ਜਿਹੜਾ ਉਹ ਰਹਿੰਦਾ ਹੈ। ਲੇਕਿਨ ਇਸ ਦੇ ਬਾਵਜੂਦ ਅਸੀਂ ਇੱਕ ਸੀਟ ਪਾਰਟੀ ਸਿਕਿਉਰ ਕਰ ਪਾਈ, ਕਾਲਾ ਢਿੱਲੋਂ ਜੀ ਦੀ, ਇੱਕ ਆਮ ਵਿਅਕਤੀ ਦੀ। ਉਹ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਹਾਂ। ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਈ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20,000 ਵੋਟ ਪਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੁਣਾਵ ਹੋਇਆ, ਅਗਰ ਗਿੱਦੜਬਾਹਾ ਦੀ ਗੱਲ ਕਰੀਏ, ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਆ ਉਹ ਸਿਕਿਉਰ ਕਰ ਲਈ। 50,000 ਤੇ ਸਾਡਾ ਜਿਹੜਾ ਟੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ। ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਬੈਂਸੀ ਹੋ ਜਾਂਦੀ ਹੈ, ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ ਹੈ। ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ, 2.5 ਸਾਲ ਸਾਨੂੰ ਤੁਸੀਂ ਦਿਓ ਤਾਂ ਸਾਨੂੰ ਇੱਕ ਚਾਂਸ ਦੇ ਕੇ ਦੇਖੋ। ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕਾਊਂਟ ਕੀਤੇ ਔਰ ਅਸੀਂ ਜਿਹੜਾ ਚੁਣਾਵ ਹੈ ਉਹ ਹਾਰ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਗਿੱਦੜਬਾਹਾ ਦੇ ਲੋਕਾਂ ਦਾ, ਉਹਨਾਂ ਲੋਕਾਂ ਦਾ, ਜੁਝਾਰੂ ਲੋਕਾਂ ਦਾ ਜਿਨ੍ਹਾਂ ਨੇ ਰਾਜੇ ਵੜਿੰਗ ਨੂੰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ, ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ, ਮੈਂਡੇਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ, ਇਹ ਸਾਡੇ ਲਈ ਜਿੱਤ ਹੈ, ਹਾਰ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ, ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ, ਉਹ ਕਾਂਗਰਸ ਪਾਰਟੀ, ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸਿਰ ਸਿਹਰਾ ਬੰਨਣਗੇ। ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੁੰਦਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਬਾਹਾ ਹਰਦੀਪ ਢਿੱਲੋਂ ਜੀ ਨੂੰ ਮੁਬਾਰਕਬਾਦ। ਔਰ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ 2.5 ਸਾਲ ਹੈ ਹੁਣ ਗਵਰਨਮੈਂਟ ਦੇ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਵੜਿੰਗ ਮੇਰੇ ਤੋਂ ਪੈਸੇ ਮੰਗਣ ਨਹੀਂ ਆਇਆ, ਮੇਰਾ ਬਣਦਾ ਨਹੀਂ ਸੀ ਪੈਸੇ ਮੰਗਣਾ, ਇਸ ਕਰਕੇ ਨਾ ਮੈਂ ਆਇਆ ਨਾ ਮੈਂ ਆਵਾਂਗਾ। ਲੇਕਿਨ ਹੁਣ ਮੈਂ ਉਮੀਦ ਕਰਦਾ ਕਿ ਗਿੱਦੜਬਾਹਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਵ ਚੀਜ਼ ਜਿਹੜੀ ਗਿੱਦੜਬਾਹਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ, ਜਿਹੜੀ ਗਿੱਦੜਬਾਹਾ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਰਾਜਾ ਵੜਿੰਗ ਨਹੀਂ ਕਰ ਪਾਇਆ, ਜਿਹੜੀ ਮੈਂ ਨਹੀਂ ਕਰ ਪਾਇਆ, ਮੈਨੂੰ ਕਰਨੀ ਚਾਹੀਦੀ ਸੀ, ਉਹ ਸਾਡੇ ਉੱਥੋਂ ਦੇ ਹੁਣ ਮੌਜੂਦਾ ਐਮਐਲਏ ਗਿੱਦੜਬਾਹਾ ਦੇ ਲੋਕਾਂ ਵਾਸਤੇ, ਉਹਨਾਂ ਦੀਆਂ ਸਹੂਲਤਾਂ ਵਾਸਤੇ ਉਹ ਮੁਹੱਈਆ ਕਰਾਉਣਗੇ, ਇਹ ਮੈਂ ਆਸ ਕਰਦਾ।
ਰਾਜਾ ਜੀ, ਜਿਸ ਤਰ੍ਹਾਂ ਤੁਸੀਂ ਆਪਣੀ ਇੱਕ ਸਟੇਟ ਪ੍ਰੈਜ਼ੀਡੈਂਟ ਦੇ ਤੌਰ ਤੇ ਇਸ ਹਾਰ ਨੂੰ ਸਵੀਕਾਰ ਕੀਤਾ, ਉਹ ਤੁਹਾਡੀ ਦਲੇਰੀ ਦੀ ਅਸੀਂ ਸ਼ਲਾਘਾ ਕਰਦੇ ਹਾਂ। ਇਹ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਵੀ ਅਕਾਲੀਆਂ ਦੀ ਵੋਟ ਡਾਈਵਰਟ ਨਹੀਂ ਹੋਈ ਜਾਂ ਭਾਜਪਾ ਦੀ ਇਸ ਤਰ੍ਹਾਂ ਦੀ ਹੋਈ, ਕਿ ਇਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਵੀ ਦੂਜੀਆਂ ਪਾਰਟੀਆਂ ਨੂੰ ਕਿੰਨੀ ਵੋਟ ਮਿਲਦੀ ਹੈ, ਉਹ ਤੁਹਾਡੀ ਜਿੱਤ ਤੇ ਨਿਰਭਰ ਹੈ?
ਮੈਨੂੰ ਸਮਝ ਨਹੀਂ ਆਇਆ ਤੁਹਾਡਾ ਸਵਾਲ।
ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੀ ਉਹਨਾਂ ਨੂੰ ਮਿਲੇ, ਉਹ ਨਹੀਂ ਮਿਲੀ, ਇਸ ਕਰਕੇ ਤੁਸੀਂ ਗਿੱਦੜਬਾਹਾ ਤੋਂ ਹਾਰ ਗਏ। ਕੀ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ ਵੀ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਹੈ ਤਾਂ ਤੁਸੀਂ ਜਿੱਤਦੇ ਹੋ?
ਨਹੀਂ, ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ, ਹੁਣ ਦੇਖੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਹਿਬ ਜੀ ਉੱਠੇ ਸੀਗੇ, ਉਹਨਾਂ ਦਾ ਨਾਮ ਮੈਨੂੰ ਸੁਖਰਾਜ ਸੀ, ਉਹ ਵੋਟ ਹੀ ਨਹੀਂ ਕੁਝ ਲੈ ਪਾਏ। ਸੋ ਕਈ ਵਾਰੀ ਹੁੰਦਾ ਹੈ ਕਿ ਥਰਡ ਕਾਰਨਰ ਜਿਹੜਾ ਕੰਟੈਸਟ ਹੈ, ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੈ, ਜਿਹੜਾ ਬਰਨਾਲਾ ਅਸੀਂ ਜਿੱਤੇ ਹਾਂ, ਉਹ ਚਾਰ ਕਾਰਨਰ ਕੰਟੈਸਟ ਹੋ ਗਿਆ। ਵੋਟ ਤਾਂ 26।
ਉੱਥੇ ਵੀ ਆਮ ਆਦਮੀ ਪਾਰਟੀ ਇਹ ਕਹਿੰਦੀ ਵੀ ਸਾਡਾ ਹੀ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ।
ਨਹੀਂ, ਚਲੋ ਉਹ ਤਾਂ ਫਿਰ ਹੁਣ ਇੱਥੇ ਕਹਿ ਦਈਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ, ਜਿੱਤ ਗਏ। ਅਗਰ ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਤੋਂ ਚੁਣਾਵ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੁਣਾਵ ਲੜਦੀ ਤੇ ਮਨਪ੍ਰੀਤ ਬੀਜੇਪੀ ਤੋਂ ਲੜਦਾ ਤੇ ਰਾਜਾ ਵੜਿੰਗ ਕਾਂਗਰਸ ਤੋਂ ਲੜਦਾ, ਇਹਦੀ ਸਥਿਤੀਆਂ ਕੁਝ ਹੋਰ ਹੋਣੀਆਂ ਸੀ। ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ। ਇਸੇ ਕਰਕੇ ਤਾਂ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਸੀ ਸੁਖਬੀਰ ਬਾਦਲ ਖੁਦ ਚੁਣਾਵ ਲੜਨ। ਅਗਰ ਸੁਖਬੀਰ ਬਾਦਲ ਖੁਦ ਚੁਣਾਵ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ ਕੋਈ 20,000, 15,000, 25,000, ਉਹਨੂੰ ਸਿਕਿਉਰ ਕਰਦੇ ਤਾਂ ਚੁਣਾਵ ਅਸੀਂ ਜਿੱਤਦੇ ਸੀ, ਕਿਉਂਕਿ ਅਸੀਂ ਤਾਂ ਆਪਦੇ ਟਾਰਗੇਟਡ ਵੋਟਰ ਤੇ ਖੜੇ ਹਾਂ। 50,000 ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ 50,000 ਵੋਟ ਪਈ ਹੈ। ਅਸੀਂ ਤਾਂ ਪਾਰਲੀਮੈਂਟ ਤੋਂ 20,000 ਤੋਂ ਚੱਕ ਕੇ 50,000 ਤੇ ਆਏ।
ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ, ਕਿਉਂਕਿ ਅਕਾਲੀ ਦਲ ਦਾ 15 ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ। ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ, ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਸੁਖਬੀਰ ਸਿੰਘ ਬਾਦਲ ਉਸ ਕੇਡਰ ਨਾਲ ਕਨੈਕਟਡ ਨਹੀਂ ਸੀ, ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਹੋਈ।
ਗਿੱਦੜਬਾਹਾ ਦੀ ਸ਼ਹਿਰੀ ਵੋਟ ਉਹ ਨਾ ਤਾਂ ਭਾਜਪਾ ਨੂੰ ਪਈ, ਨਾ ਕਾਂਗਰਸ ਨੂੰ ਪਈ, ਉਹਦਾ ਕੀ ਕਾਰਨ ਹੋ ਸਕਦਾ?
ਨਹੀਂ, ਸਾਨੂੰ ਬਹੁਤ ਲੋਕਾਂ ਨੇ ਵੋਟ ਪਾਈ, 75 7700 ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ ਹੈ 10,000 ਵੋਟ, ਮੈਨੂੰ ਪਤਾ ਨਹੀਂ, ਸੌਰੀ, 10,000, 28,000 ਚੋਂ ਤੁਸੀਂ
ਕਿਉਂਕਿ ਆਪ ਦੀ ਲੀਡ ਕਿਸੇ ਬੂਥ ਚੋਂ ਨਹੀਂ ਘਟੀ।
ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ, ਲੇਕਿਨ 28,500 ਵੋਟ ਚੋਂ ਸਾਨੂੰ 10,000 ਵੋਟ ਪਈ। ਸੋ ਮੈਂ ਇਹ ਦੱਸਿਆ ਕਿ ਇਹ ਟ੍ਰੈਂਡ ਸੀਗਾ। ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਦੋਵੇਂ ਮਰਜ ਹੋ ਗਈਆਂ ਨਾ ਜੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ। ਪਿਛਲੀ ਵਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈ ਗਈ ਸੀ। ਅਗਰ ਤੁਸੀਂ ਉਹ ਸਿੱਧੀ ਡਿੰਪੀ ਢਿੱਲੋਂ ਨਾਲ ਮਰਜ ਕਰ ਲਓ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹੀ ਤਾਂ ਪਿੰਡਾਂ 'ਚ ਸਥਿਤੀ ਹੋਈ। ਪਿੰਡਾਂ 'ਚ ਦੋਦੇ ਦੀ ਗੱਲ ਆਈਏ ਤਾਂ 27 2800 ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ 'ਚ, ਹੁਣ ਉਹ ਉੱਥੇ ਰਹਿ ਗਈ 6-700 ਤੇ ਬੀਜੇਪੀ। ਤੇ ਉਹ ਜਿਹੜਾ 2000 ਵੋਟ ਹੈ, ਉਹ ਸਿੱਧਾ 2000 ਵੋਟ ਜਾ ਕੇ ਖੇਮੇ 'ਚ ਡਿੱਗਿਆ। ਹਾਂਜੀ, ਅਸੀਂ ਤਾਂ ਗੇਨ ਕੀਤੇ ਜੀ 4000 ਵੋਟ, ਕਿਉਂਕਿ 86% ਤੇ ਅਸੀਂ 50,000 ਵੋਟ ਲਈ ਸੀ, ਹੁਣ 80% ਤੇ ਅਸੀਂ 50 ਵੋਟ ਲਈ। ਸੋ ਇਹਦਾ ਮਤਲਬ ਅਸੀਂ 3-4 ਹਜ਼ਾਰ ਵੋਟ ਦੇ ਗੇਨਰ ਰਹੇ ਹਾਂ। ਸਾਡਾ ਕੇਡਰ ਨਹੀਂ ਟੁੱਟਿਆ, ਸਾਡੀ ਵੋਟ ਨਹੀਂ ਟੁੱਟੀ, ਦੂਜੇ ਜਾਣੇ ਆਪਸ ਵਿੱਚ ਮਰਜ ਹੋ ਗਏ, ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ।
ਕੀ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਨਾ ਲੜਨਾ ਕਾਂਗਰਸ ਲਈ ਹਾਨੀਕਾਰਕ ਰਿਹਾ?
100% ਜੇ ਤੁਸੀਂ ਇਹ ਲਾਓਗੇ ਕਿ ਉਹ ਤਾਂ ਖਤਮ ਹੋਏ ਹੋਏ, ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ। ਜੇ ਉਹਨਾਂ ਦਾ ਕੈਂਡੀਡੇਟ ਖੜਾ ਹੁੰਦਾ, ਜਿਹੜੀ ਉਹਨਾਂ ਦੀ ਸਟ੍ਰੈਟਜੀ ਸੀਗੀ, ਉਹਨਾਂ ਦੀ ਸਟ੍ਰੈਟਜੀ ਸੀ ਕਿ ਮਨਪ੍ਰੀਤ ਬਾਦਲ ਨੂੰ ਅਸੀਂ ਵੋਟ ਡਾਈਵਰਟ ਕਰਾਂਗੇ, ਕਨਵਰਟ ਕਰਾਵਾਂਗੇ ਗਿੱਦੜਬਾਹਾ। ਹਾਲਾਂਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ, because ਜਿਹੜਾ ਮਨਪ੍ਰੀਤ ਬਾਦਲ ਸੀਗੇ ਉਹ ਮੇਰਾ ਖਿਆਲ ਮੋਸਟ ਹੇਟਰਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੈ, ਤੇ ਖਾਸ ਕਰਕੇ ਗਿੱਦੜਬਾਹਾ 'ਚ, ਕਿਉਂਕਿ ਗਿੱਦੜਬਾਹਾ 'ਚ ਜਿਸ ਪ੍ਰਕਾਰ ਦੀਆਂ ਜ਼ਿਆਦਤੀਆਂ ਹੋਈਆਂ ਉਹ ਕਨਵਰਟ ਨਹੀਂ ਹੋ ਸਕੀ। ਉਹ ਜੇ ਉੱਥੇ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਤਾਂ ਉਹ ਫਿਰ ਅਕਾਲੀ ਦਲ ਨੂੰ ਚੋਣ ਨਿਸ਼ਾਨ ਤੱਕੜੀ ਨੂੰ ਵੋਟ ਪੈਣੀ ਸੀ।
ਤੁਹਾਨੂੰ ਇਹ ਵੀ ਲੱਗਦਾ ਹੈ ਕਿ ਲਾਸਟ 3 ਦੇ ਜਿਹੜਾ ਰਿਹਾ ਗਿੱਦੜਬਾਹਾ ਦਾ ਹਾਲ ਕਿ ਬੀਜੇਪੀ ਇੱਕ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ 3 ਦਿਨ, ਇਹ ਸਭ ਕੁਝ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ।
ਨਹੀਂ, ਦੇਖੋ, ਉਹਨਾਂ ਦੇ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ, ਮਤਲਬ ਕਿ ਸਰੈਂਡਰ ਕਹਿਣ ਤੋਂ ਭਾਵ ਵੀ ਉਹਨਾਂ ਦਾ ਇਲੈਕਸ਼ਨ ਸਲੋ ਡਾਊਨ ਹੋ ਗਿਆ। ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਅੱਗੇ, ਉਹ ਮੇਰਾ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ। ਉਹਦਾ ਕਾਰਨ ਇਹ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ, ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ, ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ। ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ, ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ, ਹਾਲਾਂਕਿ ਇਹ ਕਿਉਂ ਵਧਾਏ ਗਏ, ਕਿਵੇਂ ਵਧੇ, ਇਹ ਪਤਾ ਨਹੀਂ ਇਲੈਕਸ਼ਨ ਕਮਿਸ਼ਨ। ਐਵੇਂ ਤਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ, ਜਿਹੜੀ ਕਿ ਮੇਰੇ ਖਿਆਲ ਸਾਡੇ ਨਾਲ ਇਸ ਬਾਰੇ ਕੋਈ ਸਲਾਹ ਨਹੀਂ ਹੋਈ। ਲੇਕਿਨ 8 ਦਿਨ ਉਹ ਇਲੈਕਸ਼ਨ ਵਧਣ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਹੋਇਆ।
ਲੇਕਿਨ ਵੜਿੰਗ ਸਾਹਿਬ, ਤੁਹਾਨੂੰ ਨਹੀਂ ਲੱਗਦਾ ਅਖੀਰਲੇ ਦਿਨਾਂ ਦੇ ਵਿੱਚ ਜਿਸ ਢੰਗ ਦੀ ਬਿਆਨਬਾਜ਼ੀ ਔਰ ਉਸ ਬਿਆਨਬਾਜ਼ੀ ਨੂੰ ਬਾਅਦ ਦੇ ਵਿੱਚ ਮਸਲਾ ਬਣਾਇਆ ਗਿਆ, ਉਹ ਵੀ ਇੱਕ ਨੈਗੇਟਿਵ ਫੈਕਟਰ ਦੇ ਤੌਰ ਤੇ ਆਇਆ? ਚੰਨੀ ਸਾਹਿਬ ਦਾ ਜਿਹੜਾ ਮਸਲਾ ਸੀ,
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ
ਨਹੀਂ,
ਉਸ ਨੂੰ ਜਿਸ ਢੰਗ ਦੇ ਨਾਲ ਇੰਟਰੋਡਿਊਸ ਕੀਤਾ ਗਿਆ।
ਵੱਲੋਂ।
I don't think so. People are very intelligent. ਉਹ ਇਸ਼ੂ ਦੀ ਥੋੜਾ ਮੋਟਾ ਜ਼ਰੂਰ ਇਸ ਗੱਲ ਨੂੰ ਰੇਜ਼ ਹੋਇਆ, ਉਹਨਾਂ ਨੇ ਪਬਲਿਕ ਚ ਲੈ ਕੇ ਗਏ, ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਹਿਬ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ। ਕਈ ਵਾਰੀ ਸੁਭਾਵਿਕ ਹੁੰਦੀ ਹੈ ਗੱਲ, ਆਪਾਂ ਵੈਸੇ ਕਹਿ ਦਿੰਦੇ ਹਾਂ, ਮੂੰਹ ਚੋਂ ਨਿਕਲ ਜਾਂਦੀ ਹੈ। That was not a issue. I don't think so ਕਿ ਮੈਂ ਕਹਾਂ ਵੀ ਉਹ ਚੰਨੀ ਸਾਹਿਬ ਦਾ ਬਿਆਨ ਸੀਗਾ। ਉਹਨੂੰ ਇਸ਼ੂ ਜ਼ਰੂਰ ਬਣਾਇਆ ਗਿਆ, ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ। ਉਹ ਤਾਂ ਇੱਕ ਬੰਦਾ ਗੱਲ ਕਹਿੰਦਾ ਕਹਿੰਦਾ, ਆਪਣੇ ਬੜੇ ਪੁਰਾਣੇ ਜਿਹੜੇ ਪਿੰਡਾਂ ਦੇ ਬਜ਼ੁਰਗ ਹੈ, ਉਹ ਇਸ ਤਰ੍ਹਾਂ ਦੇ ਸ਼ਬਦ ਆਪਾਂ ਯੂਜ਼ ਕਰਦੇ ਹਾਂ। ਆਪਣੀ ਨਵੀਂ ਪੀੜ੍ਹੀ ਨਹੀਂ ਕਰਦੀ, ਪਰ ਪੁਰਾਣੇ ਬੰਦੇ ਸਾਰੇ ਇਹੋ ਜਿਹੇ ਨਾਂ ਲੈ ਲੈਂਦੇ ਆ।
ਅਗਲੀ ਰਣਨੀਤੀ ਕੀ ਹੁਣ ਤੁਸੀਂ?
ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਹੈ, ਉਹ ਆਮ ਆਦਮੀ ਪਾਰਟੀ ਨੂੰ ਜਿਸ ਢੰਗ ਦੇ ਰੁਝਾਨ ਆਏ, ਜਿਸ ਢੰਗ ਦੇ ਨਤੀਜੇ ਆਏ, ਸਿੱਧਾ ਆਮ ਆਦਮੀ ਪਾਰਟੀ ਨੂੰ ਡਾਈਵਰਟ ਹੁੰਦਾ ਨਜ਼ਰ ਆਇਆ ਬਨਿਸਬਤ ਬੀਜੇਪੀ ਦੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ? ਕਿਉਂਕਿ
ਦੇਖੋ ਹੁਣ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ ਸਿੱਧਾ ਕੰਟੈਸਟ ਆਪਸ ਵਿੱਚ ਰਿਹਾ ਹੈ, ਉੱਥੇ ਜਿੱਥੇ ਅਕਾਲੀ ਦਲ ਨਹੀਂ ਲੜਿਆ, ਉਹਨਾਂ ਨੇ ਸਾਡੇ ਨਾਲ ਤਾਂ ਆਉਣਾ ਨਹੀਂ ਸੀ, because ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ, ਇੱਕ ਕਾਂਗਰਸੀ ਸੀ, ਇੱਕ ਅਕਾਲੀ ਦਲ ਦਾ ਸੀ। ਉਹਨਾਂ ਨੇ ਬਿਹਤਰ ਸਮਝਿਆ ਕਿ ਤੀਜੇ ਨਾਲ ਜਾਈਏ ਤਾਂ ਜੋ ਇਹਨੂੰ ਹਰਾ ਲਈਏ, ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ ਨੁਕਸਾਨ ਹੋਏਗਾ। Same it happen with Dera Baba Nanak. Dera Baba Nanak ਚ ਵੀ ਜਿਹੜੇ ਤੁਸੀਂ ਪੁੱਛੋਗੇ ਸੁੱਚਾ ਸਿੰਘ ਲੰਗਾਹ ਐਂਡ ਪਾਰਟੀ, ਉਹਨਾਂ ਨੇ ਸਾਰੀ ਵੋਟ ਡਾਈਵਰਟ ਕੀਤੀ ਟੂ ਆਮ ਆਦਮੀ ਪਾਰਟੀ, ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਦੀ। ਇੱਥੇ ਵੀ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ, ਤਾਂ ਬਟ ਨੈਚੁਰਲ ਹੈ, ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਉਹ ਆਟੋਮੈਟਿਕਲੀ ਡਾਈਵਰਟ ਹੋ ਗਈ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ 80% ਤੇ ਅਸੀਂ ਆਪਦਾ ਵੋਟ ਸਿਕਿਉਰ ਕਰ ਲਿਆ। 86% ਜਦੋਂ ਸੀ ਓਨਾ ਵੋਟ ਸਾਨੂੰ ਪਿਆ ਸੀ, ਲੇਕਿਨ ਹੁਣ 80% ਤੇ ਅਸੀਂ ਆਪਦਾ ਓਨਾ ਵੋਟ ਲੈ ਕੇ ਗਏ ਹਾਂ। ਸੋ ਮੇਰੇ ਜਿਹੜੇ ਸਪੋਰਟਰ ਹੈ, ਮੇਰੇ ਜਿਹੜੇ ਬੰਦੇ ਹੈ, ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ, ਸਾਨੂੰ ਉਲਟਾ ਆਏ ਹੈ। ਜੇ 86% ਹੁੰਦਾ ਤਾਂ 3000 ਹੋਰ ਵੋਟ ਵੱਧਦੇ ਅਸੀਂ।
ਤੁਸੀਂ ਸੈਮੀਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ, ਪਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ 2027 ਚ ਸਰਕਾਰ ਸਾਡੀ ਆ, ਪਰ ਪੈਰ ਫੇਰ ਨਹੀਂ ਲੱਗੇ ਹੈਗੇ ਕਿ ਕਿਵੇਂ ਵੇਖਦੇ ਹੋ ਉਹਨਾਂ ਦਾ?
ਸੋ ਰਿਨੀ ਜੀ, ਭਾਜਪਾ ਦੇ ਇਹ ਜਿਹੜਾ ਬੀਜੇਪੀ ਡੇਰਾ ਬਾਬਾ ਨਾਨਕ 6500, 8692 ਵੋਟਾਂ ਚੱਬੇਵਾਲ ਤੇ 17,000 BJP highest vote in Barnala and 12,000 ਲਗਭਗ ਗਿੱਦੜਬਾਹਾ। ਇਹ ਦੱਸ ਰਿਹਾ ਵੀ ਗਿੱਦੜਬਾਹਾ ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਕਦੇ ਨਹੀਂ ਲੱਗ ਸਕਦੇ। ਇਹ ਜਿਹੜੇ ਦਿੱਗਜ ਨੇਤਾ ਲੜੇ, ਮਨਪ੍ਰੀਤ ਬਾਦਲ ਲੜਿਆ, ਟੌਪ ਆਫ the leader ਹੈ ਅੱਜ ਕੱਲ ਬੀਜੇਪੀ ਦਾ, ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਹੈ। ਦੂਸਰਾ ਕੇਵਲ ਢਿੱਲੋਂ ਟੌਪ ਲੀਡਰ ਹੈ ਇੱਥੋਂ ਦਾ। ਤੀਜਾ ਰਵੀ ਕਰਨ ਕਾਹਲੋਂ, ਸਪੀਕਰ ਸਾਹਿਬ ਦੇ ਬੇਟੇ, ਟੌਪ ਮੋਸਟ ਲੀਡਰ ਹੈ। ਮੈਨੂੰ ਦੱਸ ਦਿਓ ਕਿ ਇਹਨਾਂ ਤਿੰਨਾਂ ਲੀਡਰਾਂ ਤੋਂ ਹੋਰ ਕੋਈ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਐ ਜਿਹੜੇ ਜਾ ਕੇ ਵੀ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ? ਕੱਦਾਵਰ ਨੇਤਾ, ਪੁਰਾਣੀਆਂ ਪੋਲੀਟੀਕਲ ਫੈਮਲੀਜ਼ ਹੈ, ਲੈਗੇਸੀ ਹੈ, ਪੈਸਾ ਹੈ, ਇਲੈਕਸ਼ਨ ਲੜਨ ਦੀ ਜਾਂਚ ਹੈ, ਹਰ ਤੌਰ ਤਰੀਕਾ ਹੈ। ਸੋ ਅਕਾਲੀ ਦਲ ਵੀ ਹੈ ਨਹੀਂ ਸੀਗਾ ਨਾਲ, ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰ ਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ। ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ, ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਖਬੀਰ ਬਾਦਲ ਨੇ। ਉਹ ਕਿੰਨੀ ਕਰ ਸਕੇ, ਕਿੰਨੀ ਨਹੀਂ, ਉਹ ਵੱਖਰੀ ਗੱਲ ਹੈ, ਉਹ ਕਿੰਨੀ ਹੋਈ, ਲੇਕਿਨ ਕੋਸ਼ਿਸ਼ ਕੀਤੀ। ਐਵੇਂ ਬਰਨਾਲੇ ਚ ਵੀ, ਕਿਉਂਕਿ ਐਕਚੁਅਲੀ ਇਹ ਅਲਾਇੰਸ ਦੀ ਵੱਲ ਵੱਧ ਰਿਹਾ ਕਿ ਅਸੀਂ ਅਲਾਇੰਸ ਕਰਾਂਗੇ, ਇਸ ਤੋਂ ਬਾਅਦ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਸਕਦਾ।
ਕੀ ਇੰਜ ਨਹੀਂ ਲੱਗ ਰਿਹਾ ਵੀ ਰਾਜੇ ਵੜਿੰਗ ਦੇ ਰੱਥ ਨੂੰ ਰੋਕਣ ਲਈ ਸਾਰੇ ਇੱਕ ਮਿੱਕ ਹੋ ਗਏ ਹੋਣ? ਜਿਵੇਂ ਕਿ ਅਸੀਂ ਅਕਾਲੀ ਦਲ ਦਾ ਵੇਖਿਆ, ਵਰਕਰ ਆਮ ਆਦਮੀ ਪਾਰਟੀ ਨੂੰ ਭੁਗਤਦਾ ਨਜ਼ਰ ਆਇਆ, ਉਹ ਮਨਪ੍ਰੀਤ ਨਾਲ ਨਹੀਂ ਗਿਆ ਜਿਸ ਹਿਸਾਬ ਅੰਦਾਜ਼ਾ ਲਾਇਆ ਜਾ।
ਰਣਜੀਤ ਜੀ, ਰੱਥ ਤਾਂ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਰੱਥ ਬਾਬਾ ਨਾਨਕ ਕਈ ਵਾਰੀ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ ਉਹ ਮੈਨੂੰ ਢਾਉਣ ਦੀਆਂ, ਪਰ ਰੱਬ ਹੌਲੀ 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 ਮੈਨੂੰ ਅੱਗੇ ਲੈ ਕੇ ਜਾਂਦਾ ਰਿਹਾ। ਸੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਹੈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ, ਬੰਦਾ ਫਾਈਟਰ ਹੋਣਾ ਚਾਹੀਦਾ। ਹਾਰਾਂ ਜਿੱਤਾਂ ਚੱਲਦੀਆਂ ਹੋਣੀਆਂ। ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ, ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ। ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਿਟੀ ਹੈ, ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ, ਉਹ ਅੱਜ ਵੀ ਲੋਕਾਂ 'ਚ ਜਿੰਦਾ ਹੈ। ਕਈ ਵਾਰੀ ਮੈਂ ਦੇਖਿਆ ਕਿ ਲੋਕ 8-8 ਵਾਰੀ ਜਿੱਤ ਗਏ, 7-7 ਵਾਰੀ ਜਿੱਤ ਗਏ, ਪਰ ਉਹ ਕ੍ਰੈਡੀਬਿਲਿਟੀ ਲੂਜ਼ ਕਰ ਜਾਂਦੇ ਹੈ। 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ 'ਚ ਕੋਈ ਨਹੀਂ ਜਾਣਦਾ। ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬਖੂਬੀ ਨਾਲ ਅੰਮ੍ਰਿਤਾ ਵੜਿੰਗ ਚੁਣਾਵ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਕਿਉਰਿਓਸਿਟੀ ਸੀਗੀ ਕਿ ਗਿੱਦੜਬਾਹਾ ਦਾ ਨਤੀਜਾ ਕੀ ਆਏਗਾ।
ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ, ਉਹ ਦੋਵੇਂ ਉਮੀਦਵਾਰ ਪਹਿਲਾਂ 4-5 ਇਲੈਕਸ਼ਨਾਂ ਲੜ ਚੁੱਕੇ ਆ, ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ, ਅੰਮ੍ਰਿਤਾ ਵੜਿੰਗ ਦਾ ਪਹਿਲਾ ਇਲੈਕਸ਼ਨ ਸੀ। ਉਸ ਮੁਕਾਬਲੇ ਅਸੀਂ ਆਪਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਹਾਂ, ਮਨ ਨੂੰ ਇਹ ਜ਼ਰੂਰ ਹੈ ਕਿ ਸਾਨੂੰ ਵੀ ਗਿੱਦੜਬਾਹਾ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਇੱਥੋਂ ਤੱਕ ਪਹੁੰਚਾਉਣ ਵਾਲੇ ਗਿੱਦੜਬਾਹਾ ਦੇ ਲੋਕ ਹੈ। ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤਦੇ ਤਾਂ ਗਿੱਦੜਬਾਹਾ ਦੇ ਲਈ ਹੋਰ ਮਨ ਤੋੜ, ਜੀ ਤੋੜ ਮਿਹਨਤ ਕਰਦੇ।
ਕੀ 27
ਵੜਿੰਗ ਸਾਹਿਬ, ਲੇਕਿਨ 28 ਸਾਲ ਵਰਸਸ 2.5 ਸਾਲ ਦਾ ਨਾਰਾ ਦੇ ਕੇ ਆਮ ਆਦਮੀ ਪਾਰਟੀ ਚੋਣ ਮੈਦਾਨ ਦੇ ਵਿੱਚ ਆਈ। ਕਹਿੰਦੇ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਗਿੱਦੜਬਾਹਾ ਦੇ ਵਿੱਚ, ਕਹਿੰਦੇ ਉਹ ਅਸੀਂ 2.5 ਸਾਲਾਂ ਦੇ ਵਿੱਚ ਕਰਾਂਗੇ। ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ, ਸੜਕਾਂ ਦੀ, ਹੋਰ ਪਤਾ ਨਹੀਂ ਕਿੰਨੀਆਂ ਕੁ ਦਿੱਕਤਾਂ ਦਾ ਲੋਕੀ ਸਾਹਮਣਾ ਕਰ ਰਹੇ ਨੇ। ਕਹਿੰਦੇ ਜਿੰਨੇ ਵੀ ਲੀਡਰ ਨੇ, ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਵੇਲੇ ਤੇ ਸਾਰ ਦਿੱਤੀ, ਉਸ ਤੋਂ ਬਾਅਦ ਸਾਰ ਨਹੀਂ ਦਿੱਤੀ।
ਸੋ ਸੁਣੋ, ਤਿੰਨ ਵਾਰੀ ਐਵੇਂ ਤਾਂ ਨਹੀਂ ਜਿੱਤਿਆ, ਜੇ ਸਾਰ ਲਈ ਹੋਊਗੀ ਤਾਂ ਜਿੱਤਿਆ ਨਹੀਂ, ਜਨਤਾ ਤਾਂ ਅਗਲੇ ਵਾਰੀ ਨਹੀਂ ਜਿਤਾਉਂਦੀ। ਪਰ ਨਾਰਾ ਅਕਸਰ ਹੀ ਲੋਕ ਦਿੰਦੇ ਆ, ਇਹ ਤਾਂ ਸਮਾਂ ਦੱਸਦਾ। ਮੈਂ ਤਾਂ ਕਹਿੰਦਾ ਚੰਗਾ ਹੋਇਆ, ਕਈ ਵਾਰੀ ਚੰਗਾ ਹੁੰਦਾ। 2027 ਦੇ ਵਿੱਚ ਸ਼ਾਇਦ ਇਸ ਗੱਲ ਦੀ ਨੈਗੇਟਿਵਿਟੀ ਆਉਂਦੀ, ਹੁਣ 2024 ਚ ਹੈ, ਲੋਕਾਂ ਨੇ ਮੌਕਾ ਦੇਤਾ। ਵਾਰ-ਵਾਰ ਇੱਕ ਮੌਕਾ, ਇੱਕ ਮੌਕਾ, ਇੱਕ ਮੌਕਾ। ਹੁਣ ਸਰਕਾਰ ਵੀ ਹੈ, ਚੀਫ ਮਿਨਿਸਟਰ ਵੀ ਹੈ, ਐਮਐਲਏ ਵੀ ਹੈ। ਸੋ 2.5 ਸਾਲਾਂ ਚ ਮੈਂ ਇਹ ਕਹਾਂਗਾ, ਜਿਹੜੇ ਗਿੱਦੜਬਾਹਾ ਚ ਰਾਜਾ ਵੜਿੰਗ ਕੰਮ ਨਹੀਂ ਕਰਾ ਸਕਿਆ, ਮੈਂ ਆਦਰਨੀय ਸਾਡੇ ਸਤਿਕਾਰਯੋਗ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਭਗਵੰਤ ਮਾਨ ਜੀ ਨੂੰ ਕਹੂੰਗਾ ਕਿ ਹੁਣ ਭਗਵੰਤ ਮਾਨ ਜੀ ਇੰਨੇ ਗੱਫੇ ਦੇ ਦੇਣ ਗਿੱਦੜਬਾਹਾ ਨੂੰ, ਇੰਨੇ ਗੱਫੇ ਦੇ ਦੇਣ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ। ਮੈਂ ਹੁਣ ਕਹਿ ਰਿਹਾ ਨਾ, ਮੈਂ ਤੁਹਾਡੇ ਰਾਹੀਂ ਮੰਗ ਕਰ ਰਿਹਾ। ਸੋ let's see ਕੀ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ। ਲੋਕਾਂ ਦੀਆਂ ਉਮੀਦਾਂ ਬਹੁਤ ਹੈ ਔਰ ਲੋਕਾਂ ਨੇ ਜਿਸ ਪ੍ਰਕਾਰ ਉਹਨਾਂ ਨੇ ਇਹ ਕਿਹਾ ਕਿ ਸਾਨੂੰ 2.5 ਸਾਲ, ਕਿਰਪਾ ਕਰਕੇ 2.5 ਸਾਲ ਇੱਕ ਵਾਰੀ ਮੌਕਾ, ਤਾਂ ਮੈਨੂੰ ਲੱਗਦਾ ਇਹ ਸਿੰਪਥੀ ਵੀ ਹੋ ਜਾਂਦੀ ਹੈ ਲੋਕਾਂ ਦੀ। ਉਹਨਾਂ ਨੇ, ਗਿੱਦੜਬਾਹਾ ਦੇ ਲੋਕ ਬਹੁਤ ਚੰਗੇ ਲੋਕ ਹੈ, ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਇਸ ਤੇ ਖਰਾ ਉਤਰਦੀ ਹੈ ਕਿ ਨਹੀਂ।
ਕੀ 27 ਚ ਅੰਮ੍ਰਿਤਾ ਵੜਿੰਗ ਦੁਬਾਰਾ ਚੋਣ ਅਖਾੜੇ ਦੇ ਵਿੱਚ ਉਤਰਨਗੇ?
ਤੁਸੀਂ ਕੁਝ ਕਹਿਣਾ ਚਾਹੋਗੇ ਮੈਮ?
ਸੋ ਜਿਹੜੀ ਤੁਸੀਂ ਗੱਲ ਕੀਤੀ ਆ ਯਾਰ, ਇਹ ਕੱਲ ਦਾ ਨਹੀਂ ਪਤਾ ਕੱਲ ਕੀ ਹੋਣਾ। ਸੋ ਤੁਸੀਂ 2027 ਦੀ ਗੱਲ ਨਾ ਕਰੋ। ਅੰਮ੍ਰਿਤਾ ਵੜਿੰਗ ਅਖਾੜੇ ਚ ਉਤਰੇਗੀ
ਭੈਣ ਅਮਰਤਾ, ਤੁਸੀਂ ਕੀ ਕਹਿਣਾ
ਤੁਸੀਂ
ਨਹੀਂ, ਇੱਕ ਸੈਕਿੰਡ,
ਚਾਹੋਗੇ?
ਫਸਟ
ਉਤਰੇਗੀ ਨਹੀਂ ਉਤਰੇਗੀ, ਇਹਦਾ ਅੱਜ ਨਹੀਂ ਦੱਸ ਸਕਦੇ, ਇਹ ਆਉਣ ਵਾਲਾ ਸਮਾਂ ਦੱਸੇਗਾ, because ਕੱਲ ਦਾ ਨਹੀਂ ਪਤਾ, ਕੱਲ ਦਾ ਨਹੀਂ ਪਤਾ ਕੱਲ ਕੀ ਹੋਣਾ।
ਕੀ ਤਿਆਰੀ ਵਿੱਢੀ ਹੈ?
ਅੰਮ੍ਰਿਤਾ
ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਫਸਟ ਐਕਸਪੀਰੀਅੰਸ, ਪਹਿਲੀ ਵਾਰ ਚੋਣ ਲੜੇ।
ਵੜਿੰਗ ਜੀ, ਤੁਸੀਂ ਪੰਜਾਬ ਦੀ ਹੌਟ ਸੀਟ ਤੇ ਇਲੈਕਸ਼ਨ ਲੜਿਆ। ਸਾਰੀਆਂ ਮੇਰੇ ਖਿਆਲ ਨੈਸ਼ਨਲ ਲੈਵਲ ਦੀ ਨਿਗਾਹ ਜਿਹੜੀ ਇਹ ਸੀਟ ਤੇ ਸੀਗੀ। ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜ਼ਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ। ਹੁਣ ਤੁਸੀਂ ਅੱਜ ਇੱਥੇ ਬੈਠੇ ਕੀ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਡਿੰਪੀ ਢਿੱਲੋਂ ਵੀਰ ਜੀ ਨੂੰ ਐਂਡ ਲੋਕਾਂ ਦਾ ਮੈਂਡੇਟ ਸਿਰ ਮੱਥੇ ਹੈ।
ਔਰ ਹੁਣ ਮੈਨੂੰ ਲੋਕਾਂ ਦੇ ਨਾਲ ਨਾਲ ਮੈਨੂੰ ਵੀ ਡਿੰਪੀ ਵੀਰ ਜੀ ਤੋਂ, ਭਗਵੰਤ ਮਾਨ ਵੀਰ ਜੀ ਤੋਂ ਬਹੁਤ ਉਮੀਦਾਂ ਨੇ। ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹਨਾਂ ਦੀ ਹੈ। ਮੇਰੇ ਵੀਰ ਜੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਰਹੇ 2.5 ਸਾਲ ਨਾਮ, ਬਟ 28 ਸਾਲ। ਸੋ ਮੇਰੀ ਇਹ ਉਮੀਦ ਹੈ ਜਿਹੜੇ ਕੰਮ 28 ਸਾਲਾਂ 'ਚ ਨਹੀਂ ਹੋ ਸਕੇ, ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦੀ ਹਾਂ, ਹੁਣ ਵੀਰ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੈ, ਉਹਨਾਂ 'ਚ ਇੱਕ ਸਭ ਤੋਂ ਵੱਡਾ ਕੰਮ ਹੈ ਸਾਡਾ ਸੀਵਰੇਜ। ਤੇ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸੀਵਰੇਜ ਪਹਿਲ ਦੇ ਆਧਾਰ ਤੇ ਨਵਾਂ ਪੈ ਜਾਊਗਾ। ਤੇ ਹੋਰ ਜਿੰਨੇ ਕੰਮ ਹੈ, ਵੀਰ ਜੀ ਨੇ ਜਿਸ ਤਰ੍ਹਾਂ ਪ੍ਰਚਾਰ ਕੀਤਾ ਹੈ, ਸਿਰਫ 2.5 ਸਾਲਾਂ ਦੀ ਮੰਗ ਕੀਤੀ ਸੀ ਔਰ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ। ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ, ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ। ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲੀ ਜਿਹੜੀ ਉਹ ਵੋਟ ਮੰਗੀ ਗਈ। ਦੇਖੋ, ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ ਔਰ ਮੈਂ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਗਿੱਦੜਬਾਹਾ ਦੇ ਲੋਕਾਂ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ, 86% ਦੇ ਨਾਲ 50,000 ਵੋਟ ਪਈ ਸੀ, ਇਸ ਵਾਰ ਸਾਨੂੰ 81% ਦੇ ਨਾਲ 49,000,
50 ਵਿਦ ਪੋਸਟਲ।
50,000 ਵੋਟਾਂ ਅਸੀਂ ਉਸ ਪਿਛਲੀ ਵਾਰੀ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ। ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ, ਪਰ ਹਾਂ ਅਫਸੋਸ ਹੈ ਇੱਕ ਇਸ ਗੱਲ ਦਾ ਕਿ ਪਹਿਲੀ ਵਾਰ 78 ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਕੰਟੈਸਟ ਕਰਨ ਦਾ ਮੌਕਾ ਮਿਲਿਆ ਸੀ। ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹ ਸਾਡੀ ਔਰਤਾਂ ਦੀ ਮਤਲਬ ਇਹ ਹਾਰ ਹੈ ਕਿਤੇ ਨਾ ਕਿਤੇ, ਕਿਉਂਕਿ ਪਹਿਲੀ ਵਾਰ ਮੌਕਾ ਮਿਲਿਆ। 78 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਕਿਸੇ ਔਰਤ ਨੂੰ ਟਿਕਟ ਦਿੱਤੀ ਸੀ। ਚਲੋ ਮੇਰੀ ਇਲੈਕਸ਼ਨ ਪਹਿਲੀ ਸੀ, ਉਹਨੂੰ ਆਪਾਂ ਪਾਸੇ ਰੱਖੀਏ, ਪਰ ਔਰਤਾਂ ਦੀ ਵੀ ਪਹਿਲੀ ਸੀ ਕਿਉਂਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਸੀ। ਇਸ ਚੀਜ਼ ਦਾ ਮੈਨੂੰ ਮਲਾਲ ਜ਼ਰੂਰ ਹੈ, ਪਰ ਮੈਂ ਫਿਰ ਵੀ ਗਿੱਦੜਬਾਹਾ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵੱਧ ਸਿਕਿਉਰ ਕਰ ਪਾਏ।
ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਆ, ਸੇਮ ਹੀ ਚੰਨੀ ਸਾਹਿਬ ਵਾਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ, ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ, ਦੋਵੇਂ ਹੀ ਹਾਰ ਜਾਂਦੀਆਂ ਨੇ। ਕਿਵੇਂ ਦੇਖਦੇ ਹੈਗੇ ਉਹ, ਕਿੱਥੇ ਖੜਾ ਹੈਗਾ ਸਿਸਟਮ? ਆਮ ਤੌਰ ਤੇ ਗੱਲ ਹੁੰਦੀ ਹੈ 33% ਦਾ।
ਇੱਥੇ ਮੇਰੀ ਗੱਲ ਸੁਣੋ, ਜਦ ਤੱਕ 33% ਦੀ ਮੰਗ ਤਾਂ ਮੈਂ ਅੱਜ ਵੀ ਕਰ ਰਹੀ ਹਾਂ ਔਰ ਹਮੇਸ਼ਾ ਕਰਦੀ ਰਹੂੰਗੀ ਜਦ ਤੱਕ 33% ਸਾਨੂੰ ਮਿਲ ਨਹੀਂ ਜਾਂਦਾ, ਰਾਈਟ? ਪਰ ਇੱਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾਂ ਲੜਨਾ ਕਾਂਗਰਸ ਦੇ ਲਈ ਇੱਕ ਬਹੁਤ ਵੱਡਾ ਲਾਸ ਹੈ। ਉਹ ਸ਼ੇਅਰ ਉਧਰ ਨੂੰ ਜਾਂਦਾ ਨਜ਼ਰ ਆਇਆ, ਕਲੀਅਰਲੀ ਗਿਆ, ਅਸੀਂ ਦੇਖ ਸਕਦੇ।
ਹੁਣ ਫਿਰ ਭਵਿੱਖ 'ਚ ਕਿਵੇਂ ਦੇਖੋਗੇ ਅਕਾਲੀ ਦਲ ਤਾਂ ਹੁਣ ਭਵਿੱਖ 'ਚ ਵੀ ਕਿਸ ਸਥਿਤੀ 'ਚ ਆ, ਕਿਵੇਂ ਉਹਨੂੰ ਉਹ ਲਾਸ ਨੂੰ ਕਿਵੇਂ ਕਵਰ ਕਰੋਗੇ?
ਇਹ ਤਾਂ ਵੀਹ 2.5 ਸਾਲਾਂ ਦੇ ਵਿੱਚ ਲੋਕਾਂ ਨੇ, ਦੇਖੋ ਲੋਕ ਇੱਕ ਵਾਰੀ ਚਾਂਸ ਦਿੰਦੇ ਆ, ਉਸ ਤੋਂ ਬਾਅਦ ਵੋਟ ਕੰਮ ਨਹੀਂ ਦਿੰਦੇ। 2.5 ਸਾਲਾਂ ਬਾਅਦ ਲੋਕਾਂ ਨੂੰ ਪਤਾ ਲੱਗ ਜਾਣਾ ਤੇ ਵੇਟ ਕਰਦੇ ਹਾਂ, ਆਪਾਂ ਸਾਰੇ ਵੇਟ ਕਰਦੇ ਹਾਂ, ਉਡੀਕ ਕਰੀਏ।
ਸੈਕਿੰਡ, ਜਿਹੜੇ ਉਹ 28 ਸਾਲ ਦੀ ਗੱਲ ਹੈ ਨਾ, ਉਹ 10 ਸਾਲ ਤਾਂ ਡਿੰਪੀ ਢਿੱਲੋਂ ਜੀ ਰਹੇ, ਉਦੋਂ ਪਹਿਲਾਂ ਮਨਪ੍ਰੀਤ ਬਾਦਲ ਰਿਹਾ, ਮੈਂ ਤਾਂ ਕੇਵਲ 12 ਸਾਲ ਰਿਹਾ ਨਾ।
ਮੈਂ ਤਾਂ ਕੇਵਲ 12 ਸਾਲ ਬਾਅਦ ਚੁਣਾਵ ਆ ਗਈ ਹੈ। ਡਿੰਪੀ ਢਿੱਲੋਂ ਜੀ ਵੀ ਹਲਕਾ ਇੰਚਾਰਜ ਰਹੇ ਉਸ ਟਾਈਮ ਔਰ ਅਸੀਂ ਬਹੁਤ ਸਾਰੇ ਕੰਮ ਕੀਤੇ ਜਿਹੜੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਗਿੱਦੜਬਾਹਾ 'ਚ, ਕਾਲਜ ਗਿੱਦੜਬਾਹਾ 'ਚ ਨਵੇਂ ਹਸਪੀਟਲ, ਗੈਸ ਏਜੰਸੀਜ਼, ਟ੍ਰੇਨਾਂ ਦਾ ਰੁਕਣਾ, ਪਾਰਕ ਬਣਾਉਣੇ, ਔਰ ਇਹ ਗਿੱਦੜਬਾਹਾ ਦੇ ਲੋਕਾਂ ਨੇ ਇਸ ਕਰਕੇ ਤਿੰਨ ਵਾਰੀ ਮੈਂਡੇਟ ਦਿੱਤਾ।
ਗੈਸ ਸਿਲੰਡਰਸ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵੱਲ ਧਿਆਨ ਦਿੱਤਾ। ਦੂਸਰੀ ਗੱਲ, ਜਿਹੜੀ ਵੀ ਰਿਸਪੌਂਸਿਬਿਲਟੀ ਹੈ ਤਿੰਨ ਦੀਆਂ ਤਿੰਨ ਸੀਟਾਂ ਦੀ, ਉਹ ਅਸੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਆਪਦੇ ਸਿਰ ਮੱਥੇ ਲੈਂਦਾ ਔਰ ਮੈਨੂੰ ਲੱਗਦਾ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ 'ਚ ਚੁਣਾਵ ਜਿਹੜਾ ਹੈ ਉਹ ਲੜਾਂਗੇ।
ਔਰ ਇੱਕ ਗੱਲ ਹੋਰ, ਮੈਨੂੰ ਇਸ ਇਲੈਕਸ਼ਨ ਨੇ ਬਹੁਤ ਕੁਝ ਸਿਖਾਇਆ। ਜਨਰਲੀ ਲੋਕਾਂ ਦੀ ਪਹਿਲੀ ਇਲੈਕਸ਼ਨ ਨਾ ਬੜੀ ਸਮੂਥ ਹੁੰਦੀ ਹੈ, ਤਾਂ ਮੈਂ ਸਰਕਾਰ ਦੇ ਖਿਲਾਫ ਲੜੀ, ਦੋ ਸਰਕਾਰਾਂ ਨੇ ਪੂਰਾ ਜ਼ੋਰ ਲਾਇਆ ਆਪਦਾ, ਜੋ ਤੰਤਰ ਮੰਤਰ, ਜੋ ਸਰਕਾਰੀ ਮਸ਼ੀਨਰੀ, ਜੋ ਕੁਝ ਕਰ ਸਕਦੀ ਸੀ ਸਰਕਾਰ, ਸਰਕਾਰ ਨੇ ਸਭ ਕੁਝ ਕੀਤਾ ਔਰ ਮੈਂ ਬੜਾ ਕਲੋਜ਼ਲੀ ਉਹਨੂੰ ਵਾਚ ਕੀਤਾ ਔਰ ਜਿੰਨਾ ਮੈਂ ਬੈਸਟ ਦੇ ਸਕਦੀ ਸੀ ਮੈਂ ਦਿੱਤਾ ਐਂਡ ਬਹੁਤ ਕੁਝ ਸਿੱਖਿਆ ਇਸ ਇਲੈਕਸ਼ਨ। Thank you.